Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਹੈ ਜੀ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਲਓ ਜੀ, ਦੁਪਹਿਰ ਦਾ ਟਾਈਮ ਆ, ਕੱਪੜੇ ਧੋ ਕੇ ਆਈ ਹਾਂ, ਮਸ਼ੀਨ 'ਚ ਸੁੱਕਣ ਲਈ ਪਾ ਕੇ ਆਈ ਹਾਂ। ਅੱਜ ਕਾਫੀ ਕੰਮ ਹੋਰ ਸੀਗੇ, ਜਿਵੇਂ ਕਿਚਨ ਦੀ ਸਫਾਈ ਚੱਲ ਰਹੀ ਹੈ, ਪ੍ਰੋਪਰ ਤਾਂ ਨਹੀਂ ਹੋਈ ਪੂਰੀ ਜਿਹੜੀ ਸਫਾਈ ਆ, ਪਰ ਅੱਜ ਸ਼ੁਰੂ ਕੀਤੀ। ਅੱਜ ਨੀਚੇ ਵਾਲੇ ਏਰੀਏ ਦੀ ਸਾਰੀ ਜਿਹੜੀ ਜੋ ਵੀ ਬਰਤਨ ਸੀਗੇ ਅੰਦਰ ਰੱਖੇ ਹੋਏ ਉਹ ਸਾਫ਼ ਕੀਤੇ ਨੇ, ਤੇ ਬਾਕੀ ਕੱਲ ਨੂੰ ਇੱਧਰ ਆਪਾਂ ਸਾਰਾ ਉੱਪਰਲਾ ਛੇੜਾਂਗੇ। ਠੀਕ ਆ ਜੀ। ਇੱਥੇ ਮੇਰਾ ਮਨ ਹੋ ਰਿਹਾ ਸੀ ਵੀ ਥੋੜੀ ਜਿਹੀ ਕਾਫੀ, ਹੌਟ ਕਾਫੀ ਪੀਵਾਂ ਬਣਾ ਕੇ, ਬਸ ਉਹੀ ਪੀ ਰਹੀ ਹਾਂ ਇੱਥੇ। ਫਿਰ ਕੱਪੜੇ ਸੁੱਕਣੇ ਪਾਉਂਗੀ, ਪਹਿਲਾਂ ਮੈਂ ਕਿਹਾ ਕਾਫੀ ਬਣਾ ਕੇ ਰੱਖ ਦਵਾਂ। ਇੰਨੇ ਕੱਪੜੇ ਸੁੱਕ ਜਾਣਗੇ, ਫਿਰ ਕੱਪੜੇ ਲੈ ਕੇ ਆਉਣੇ ਕੱਢ ਕੇ ਮਸ਼ੀਨ ਚੋਂ। ਦੁੱਧ ਰੱਖਿਆ ਉਬਲਣ ਲਈ, ਚੀਨੀ ਆਪਾਂ ਥੋੜੀ ਜਿਹੀ ਪਾਤੀ ਤੇ ਇਹਦੇ ਵਿੱਚ ਆਪਾਂ ਹੁਣ ਪਾ ਦੇਵਾਂਗੇ ਕੌਫੀ। ਦੁੱਧ ਉਬਲ ਚੁੱਕਿਆ ਤੇ ਆਹ ਸਾਰੀ ਕੱਲ੍ਹ ਨੂੰ ਸਫਾਈ ਹੋਊਗੀ, ਜਿੰਨੇ ਵੀ ਕੰਟੇਨਰ ਸਭ ਕੁਛ, ਇੱਕ ਇੱਕ ਚੀਜ਼ ਦੀ ਸਾਰੀ ਸਫਾਈ ਹੋਊ। ਕਰਟਨ ਆ ਜਿਹੜਾ ਇਹ ਵੀ ਇਹਨੂੰ ਧੋਵਾਂਗੇ ਕਰਟਨ ਨੂੰ, ਤੇ ਇੱਧਰੋਂ ਵੀ ਸਾਰੀ ਸਫਾਈ ਹੋਊ, ਫਰਿੱਜ ਦੀ ਵੀ ਸਾਰੀ ਸਫਾਈ ਹੋਊਗੀ। ਠੀਕ ਆ ਜੀ, ਸਾਰੇ A to Z ਆਪਾਂ ਕਲੀਨ ਕਰਾਂਗੇ ਕਿਚਨ ਕੱਲ੍ਹ ਨੂੰ। ਇੱਧਰੋਂ ਵੀ ਸਾਰਾ ਸਫਾਈ ਹੋਊਗੀ ਸਾਰੀ। ਕਾਫੀ ਮਿਕਸ ਕਰ ਦਈਏ ਇਹਦੇ ਵਿੱਚ। ਅੱਜ ਜੀ ਕਰਦਾ ਸੀ, ਵੈਸੇ ਡੇਲੀ ਤਾਂ ਮੈਂ ਕਦੇ ਵੀ ਨਹੀਂ ਪੀਤੀ, ਮਹੀਨਿਆਂ ਬਾਅਦ ਹੀ ਪੀਤੀ ਆ। ਸ਼ਾਇਦ ਕਿਸੇ ਵਿਆਹ ਦੇ ਵਿੱਚ ਹੀ ਪੀਤੀ ਸੀ ਕੌਫੀ। ਵਿਆਹ ਵਾਲੀ ਕੌਫੀ ਨਹੀਂ ਵਧੀਆ ਹੁੰਦੀ ਬਿਲਕੁਲ ਵੀ। ਜੀ ਤਾਂ ਕਰ ਰਿਹਾ ਸੀ ਕੋਲਡ ਕੌਫੀ ਨੂੰ, ਪਰ ਮੈਂ ਕਿਹਾ ਹੁਣ ਟਾਈਮ ਨਹੀਂ ਹੈਗਾ ਇੰਨਾ, ਕਿਉਂਕਿ ਉਹਦੇ ਲਈ ਦੁੱਧ ਗਰਮ ਕਰਨਾ ਪਊ, ਠੰਡਾ ਕਰਨਾ ਪਊਗਾ, ਤਾਂ ਕਰਕੇ। ਕੌਫੀ ਆਪਣੀ ਬਣ ਕੇ ਤਿਆਰ ਆ। ਠੀਕ ਹੈ ਜੀ, ਗੈਸ ਆਪਾਂ ਕਰ ਦਿੰਨੇ ਆ ਬੰਦ ਤੇ ਪਹਿਲਾਂ ਕੱਪੜੇ ਸੁੱਕਣੇ ਪਾਉਣੇ ਆ, ਫਿਰ ਪੀਂਦੇ ਆ ਕੌਫੀ ਨੂੰ ਅੰਦਰ ਬੈਠ ਕੇ ਆਰਾਮ ਨਾਲ।
ਲਓ ਜੀ, ਕੱਪੜੇ ਆਪਾਂ ਸੁੱਕਣੇ ਪਾ ਦਿੱਤੇ ਨੇ ਤੇ ਹੁਣ ਬਹਿ ਕੇ ਪੀਨੇ ਆ ਕੌਫੀ, ਫਿਰ ਦੇਖਦੇ ਹਾਂ। ਹਜੇ ਨਾ ਕਲੇਰ ਸਾਹਿਬ ਆਏ ਨੇ ਘਰ, ਨਾ ਪਿੰਦਰ ਆਇਆ। ਅੱਜ ਕੱਪੜੇ ਤਾਂ ਕਰਕੇ ਲੇਟ ਹੋ ਗਈ ਜੀ ਮੈਂ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ, ਮੈਂ ਅੱਜ ਕਿਚਨ ਦਾ ਕੰਮ ਕਰ ਰਹੀ ਸੀ ਥੋੜਾ ਜਿਹਾ। ਠੀਕ ਹੈ ਜੀ, ਇਹਨੂੰ ਆਪਾਂ ਇੱਦਾਂ ਹੀ ਢੱਕ ਦਿੰਦੇ ਹਾਂ, ਇਹਦੇ ਵਿੱਚ ਆਪਾਂ ਚਾਹ ਬਣਾ ਲਵਾਂਗੇ ਦੁਬਾਰਾ। ਲਓ ਜੀ, ਮੈਂ ਦਿਖਾਉਂਦੀ ਤੁਹਾਨੂੰ ਕੌਫੀ ਦਾ ਕਲਰ। ਲਓ ਜੀ, ਪੀ ਲਓ ਤੁਸੀਂ ਵੀ ਕੌਫੀ। ਲਓ ਜੀ, ਚੱਲਦੇ ਅੰਦਰ ਤੇ ਹੁਣ ਸੁੱਕ ਜਾਣੇ ਆ ਕੱਪੜੇ, ਫਿਰ ਉਤਾਰ ਲਾਂਗੇ ਆਪਾਂ। ਕਲੇਰ ਸਾਹਿਬ ਦੀ ਸ਼ਰਟ ਉੱਧਰ ਆਪਾਂ ਬਿਲਕੁਲ ਛਾਂ ਦੇ ਵਿੱਚ ਪਾਤੀ ਕਿ ਕਲਰ ਨਾ ਫੇਟ ਹੋਵੇ। ਚਲੋ ਜੀ, ਬਰਾਂਡੇ ਦੀ ਵੀ ਸਫਾਈ ਕਰਾਂਗੇ ਕੱਲ ਨੂੰ, ਪਰਦੇ ਨੇ ਜਿਹੜੇ ਉਹ ਵੀ ਉਤਰਨਗੇ, ਇਹ ਵੀ ਆਪਾਂ ਧੋ ਦੇਵਾਂਗੇ ਸਾਰੇ। ਲਓ ਜੀ, ਕੌਫੀ ਪੀਨੇ ਆ, ਥੋੜੀ ਦੇਰ ਬਾਅਦ ਮਿਲਦੇ ਆ ਤੁਹਾਨੂੰ ਹੁਣ ਠਹਿਰ ਕੇ। ਠੀਕ ਆ ਜੀ। ਚਿੜੀਆਂ ਦੀ ਚਹਿਲ। ਟ੍ਰਾਈਪੋਡ ਲਿਆਵਾਂ ਪਹਿਲਾਂ, ਮੈਂ ਫੋਨ ਸੈੱਟ ਕਰਾਂ। ਲਓ ਜੀ, ਅੱਜ ਆਪਣੇ ਘਾਹ ਕੱਟਣ ਵਾਲਾ ਵੀ ਆ ਗਿਆ ਭਾਈ, ਸ਼ੁਕਰ ਆ ਟਾਈਮ ਤੇ ਹੀ ਆ ਗਿਆ ਤੇ ਸਾਰਾ ਘਾਹ ਕਟਾ ਲਵਾਂਗੇ। ਹਾਂ, ਫੇਰ ਬਣਾਉਂਗੀ ਸ਼ੇਕ, ਪਹਿਲਾਂ ਆਹ ਕੰਮ ਕਰਾ ਤੂੰ। ਕੋਈ ਨਾ, ਮੈਂ ਵੀਡੀਓ ਤਾਂ ਵੀ ਹਜੇ ਮੈਂ ਵੀਡੀਓ ਵੀ ਪਾਉਣੀ ਆ, ਸਬਜ਼ੀ ਵੀ ਬਣਾਉਣੀ ਆ, ਪਹਿਲਾਂ ਘਾਹ ਕਟਾ ਲਿਆ, ਗੱਡੀ ਸਾਈਡ ਤੇ ਲਾ। ਹੈ ਇੱਕ ਤਾਂ ਇੱਥੇ ਤੇਰੇ ਡੈਡੀ ਨੂੰ ਕਹਿ ਦੀ ਮੈਂ ਮੋਗੇ ਜਿਹੇ ਚ ਰੱਖ ਦੋ ਮਹਾ, ਇੱਥੇ ਦੇਖ ਰੱਖੀ ਦੀਗੀ। ਲੈ ਮੈਂ ਚੱਕਦਾ ਸਮਾਨ ਜਾ। ਚੱਲ ਵਧੀਆ, ਘਾਹ ਦਾ ਕੰਮ ਵੀ ਨਿਬੜ। ਚੱਕਾਂ ਬਚਾਉਂ ਸਾਰਿਆਂ ਨੂੰ ਵਧੀਆ ਕਰਾ ਲਈ ਹੁਣ ਕੋਲ ਖੜ ਕੇ।
ਬੇਰ ਚੋਂ ਬਾਹਲੀ ਹੱਥ ਖੁੱਲਿਆ ਹੈ ਨਾ ਮੁੰਡੇ ਦਾ। ਪਤਾ ਨਹੀਂ ਮੈਂ ਕਹਿਣ। ਆਏ ਹਾਏ, ਇਹ ਵਿੱਚੇ ਵੱਢੇ ਜਾਣਗੇ ਫਿਰ ਤਾਂ। ਸਾਰਾ ਕੁਛ ਸਮਾਨ ਚੱਕਤਾ ਤੇ ਦੇਖੋ ਐਡਾ ਐਡਾ ਘਾਹ ਹੋਇਆ ਪਿਆ। ਬਹੁਤ ਜਿਹੜੀ ਗਰੋਥ ਹੋਈ ਪਈ ਦੀ ਘਾਹ ਦੀ, ਦੇਖੋ, ਆਹ ਦੇਖੋ, ਐਡਾ ਐਡਾ ਹੋਇਆ ਪਿਆ। ਸਾਰਾ ਵਧੀਆ ਹੋ ਜਾਊਗਾ। ਸਾਰਾ ਹੋਇਆ ਪਿਆ।
ਹਾਂ ਬਰੋ, ਹਾਂ ਬਾਬਾ, ਠੀਕ ਹੈ। ਹਿਮਾਚਲ ਤੋਂ, ਸ਼ਿਮਲੇ ਤੋਂ। ਹੋਰ।
ਝਾੜੂ ਲਾ ਕੇ ਸਾਰਾ ਇਕੱਠਾ ਕਰਾਂ। ਮੈਂ ਜਾਨੀ ਮਿਲ ਗਿਆ ਇੱਥੇ, ਜਾਨੀ ਨੂੰ ਕਹਿ ਕਿ ਘਾਹ ਜਿਹਾ ਚੱਕ ਲਿਆ, ਵਧੀਆ ਕਹਿ ਤੇਰੀ ਘੋੜੀ ਵਧੀਆ ਖਾ ਲੂਗੀ। ਲਓ ਜੀ, ਆਪਾਂ ਹੁਣ ਨਾਲ ਲਾਉਣੇ ਆ ਝਾੜੂ, ਸਾਰਾ ਇਕੱਠਾ ਕਰਦੇ ਆ। ਇੱਧਰ ਤਾਂ ਕਾਫੀ ਘਾਹ ਹੈਗਾ ਸਾਰਾ, ਪੂਰੀ ਡਬਲ ਪੰਡ ਹੋ ਜੂਗੀ। ਇਹਦੀ ਵੀ ਆਪਾਂ ਕਟਾਈ ਕਰਾਤੀ ਆ, ਦੇਖੋ ਮਾਲੀ ਤੋਂ ਹੀ ਕਟਾਈ ਕਰਾਤੀ ਸੀ ਕੱਲ ਆਪਾਂ। ਤੇ ਘਾਹ ਦੀ ਵੀ ਦੇਖੋ ਸਾਰੀ ਕਟਾਈ ਹੋ ਗਈ। ਹੁਣ ਝਾੜੂ ਲਾ ਕੇ ਸਾਫ਼ ਕਰ ਦਈਏ। ਹਲਕੀ ਹਲਕੀ ਧੁੱਪ ਵੀ ਆ ਗਈ।
ਇੱਥੋਂ ਇੰਨਾ ਕੁ ਤਾਂ ਇਕੱਠਾ ਕਰਤਾ ਸਾਰਾ, ਇੰਨਾ ਢੇਰੀ ਸਾਰੀ ਇਕੱਠੀ ਕਰਤੀ। ਬਸ ਹੁਣ ਉਧਰੋਂ ਇਕੱਠਾ ਕਰਕੇ ਸਾਰਾ ਫਿਰ ਉਹ ਕਰਦੇ ਆ। ਫੋਨ ਕਰਦੇ ਡੈਡੀ ਨੂੰ, ਫਿਰ ਤਾਂ ਘਰੋਂ ਤੋਂ ਬਣ ਜੇ। ਹੁਣ ਇੱਧਰ ਝਾੜੂ ਜਿਹਾ ਲਾਉਣੇ ਮਾੜਾ ਤੇ ਜਾਨੀ ਕਿ ਦੇਖ ਕੇ ਵੀ। ਲਓ ਜੀ, ਜਿਹੜਾ ਤਾਂ ਘਾਹ ਕੂੜੇ 'ਚ ਡਿੱਗਣ ਵਾਲਾ ਸੀਗਾ ਉਹ ਸਾਰਾ ਮੈਂ ਇਕੱਠਾ ਕਰਤਾ ਉਧਰ ਤੋਂ, ਨੀਚੇ ਵਾਲੀ ਸਾਈਡ ਤੋਂ ਤੇ ਇੱਧਰ ਵਾਲੀ ਸਾਈਡ ਤੋਂ ਵੀ ਇਕੱਠਾ ਕਰਤਾ। ਹੁਣ ਜਿਹੜਾ ਘਾਹ ਗਾ ਵੀ ਜਿਹੜਾ ਘੋੜੀ ਜਾਂ ਕੋਈ ਪਸ਼ੂ ਇਹਨੂੰ ਖਾ ਲਏ ਹੈ ਨਾ, ਉਹ ਆਪਾਂ ਇਕੱਠਾ ਕਰ ਦਾਂਗੇ। ਇਹ ਜਮੀਲਾ ਲੈ ਜੂਗੀ। ਜਮੀਲਾ ਆਈ ਨਹੀਂ ਸੀਗੀ ਹਜੇ, ਪਰ ਮੈਨੂੰ ਉਹਨਾਂ ਦੇ ਮਤਲਬ ਨਾਲ ਹੀ ਜਿਹੜਾ ਘਰ ਆ ਸਾਡੇ ਗੁਆਂਢੀਆਂ ਦਾ ਪਰਜਾਪਤ ਦਾ, ਮੈਨੂੰ ਐਂ ਤੀ ਵੀ ਉਹਨਾਂ ਦੀ ਘੋੜੀ ਖਾ ਲੂਗੀ, ਪਰ ਉਹ ਕਹਿੰਦੇ ਵੀ ਸਾਡੀ ਘੋੜੀ ਖਾਂਦੀ ਨਹੀਂ, ਸਾਡੇ ਕੱਖ ਜ਼ਿਆਦੇ ਆਉਂਦੇ ਨੇਗੇ, ਵੀ ਸਾਡੇ ਕੋਲ ਹੈਗੇ ਨੇ, ਵੀ ਜਮੀਲਾ ਲੈ ਜੂਗੀ। ਇਹਨਾਂ ਦੀ ਹੋਈ ਹੈ ਜਮੀਲਾ ਵੀ, ਸਾਡੇ ਗੁਆਂਢੀਆਂ ਦੇ ਸਕੇ ਹੀ ਨੇਗੇ। ਤੇ ਮੈਂ ਕਿਹਾ ਚੱਲ ਕੋਈ ਨਾ, ਵੀ ਚੱਲ ਜਮੀਲਾ ਲੈ ਜੂ। ਫਿਰ ਵਾਈਪਰ ਦੇ ਨਾਲ ਮੈਂ ਸਾਰਾ ਜਿਹੜਾ ਵੀ ਘਾਹ ਸੀਗਾ, ਬਹੁਤ ਹੀ ਕੱਚਾ ਕੱਚਾ ਸੀਗਾ, ਇਹਦੇ ਵਿੱਚ ਕਿਹੜਾ ਆਪਾਂ ਕੋਈ ਸਪਰੇਅ ਵਗੈਰਾ ਜਾਂ ਕੁਛ ਕਰਦੇ ਹਾਂ ਹਨਾ, ਸਾਫ਼ ਸੀਗਾ ਬਿਲਕੁਲ, ਬਹੁਤ ਕੱਚਾ ਕੱਚਾ ਘਾਹ ਸੀਗਾ। ਬਾਕੀ ਸਾਫ਼ ਹੁੰਦਾ ਜਿੱਧਰ ਕੁਛ ਵੀ ਨਹੀਂ ਹੁੰਦਾ ਹੈਗਾ। ਮੈਂ ਕਿਹਾ ਵੀ ਚੱਲ ਕਿਸੇ ਹੈ ਨਾ ਪਸ਼ੂ ਦੇ ਮੂੰਹ 'ਚ ਪੈ ਜੂ, ਵਿਚਾਰੇ ਖਾ ਲੈਣਗੇ। ਉਹ ਕਹਿੰਦੇ ਵੀ ਸਾਡੇ ਕੱਖ ਘੱਟ ਆਉਂਦੇ ਨੇ, ਜਮੀਲਾ ਕਹਿੰਦੀ ਚੱਲ ਮੈਂ ਲੈ ਜੂ। ਫਿਰ ਇੱਥੇ ਮੈਂ ਇਕੱਠਾ ਕਰਕੇ ਰੱਖ ਦੂੰਗੀ ਸਾਰਾ, ਉਹ ਪੱਲੀ 'ਚ ਪਾ ਕੇ ਲੈ ਜੂਗੀ। ਜਿਹੜਾ ਬਾਹਰ ਡਿੱਗਣ ਵਾਲਾ ਕੂੜੇ 'ਚ ਉਹ ਵੀ ਇਕੱਠਾ ਕਰਕੇ ਰੱਖ ਦੂੰਗੀ ਤੇ ਉਹ ਅਮਰੋ ਭੈਣ ਤੋਂ ਚੁਕਾ ਦੂੰਗੀ। ਅਮਰੋ ਆਊਗੀ ਇੱਥੇ 9-10 ਵਜੇ, ਆਪਣੇ ਨਿਸ਼ਾਨ ਕੇ ਘਰੇ ਆਉਂਦੀ ਹੁੰਦੀ ਆ ਗੋਹਾ ਡੇਗਣ, ਉਹਨੂੰ ਚੁਕਾ ਦਾਂਗੇ। ਬਸ ਉਸ ਤੋਂ ਬਾਅਦ ਫਿਰ ਨਾਲ ਦੀ ਨਾਲ ਸਫਾਈਆਂ ਚੱਲ ਰਹੀਆਂ ਨੇਗੀਆਂ। ਤੇ ਇਹ ਵੀ ਇੱਕ ਖੁਸ਼ੀ ਦਾ ਰੀਜ਼ਨ, ਇੱਕ ਖੁਸ਼ੀ ਹੋਈ ਹੈ ਜੀ।
ਜਿਹੜਾ ਮੈਂ ਕੰਮ ਕਰ ਰਹੀ ਹਾਂ, ਘਰ ਦੀ ਸਫਾਈ ਕਰਦੀ ਹਾਂ, ਇਹ ਇੱਕ ਬਹੁਤ ਵਧੀਆ ਮਤਲਬ ਵੱਡੀ ਖੁਸ਼ੀ ਹੈ ਜੀ ਪਰਮਾਤਮਾ ਨੇ ਚਲੋ ਹੈ ਨਾ, ਚਾਹੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰਦੀ, ਪਰ ਹਜੇ ਇੱਕ ਦੋ ਦਿਨਾਂ ਤੱਕ ਸ਼ੇਅਰ ਕਰੂੰਗੀ ਤੁਹਾਡੇ ਨਾਲ। ਮੈਂ ਸਾਰੀ ਗੱਲਬਾਤ ਦੱਸੂੰਗੀ ਆਪਾਂ ਕਿਉਂ ਸਫਾਈਆਂ ਕਰ ਰਹੇ ਹਾਂ, ਕੀ ਆਪਣੇ ਘਰ ਹੈ ਨਾ, ਉਹ ਤੁਹਾਨੂੰ ਮੈਂ ਸਾਰਾ ਦੱਸੂੰਗੀ ਜੀ ਹੈ ਨਾ। ਅਤੇ ਪਰਮਾਤਮਾ ਕਰੇ ਚਲੋ ਇੰਨੇ ਸਾਲਾਂ ਬਾਅਦ ਪਰਮਾਤਮਾ ਦਿਨ ਲਿਆਉਣਗੇ ਹੈ ਨਾ। ਅਤੇ ਲਓ ਜੀ, ਸਾਰਾ ਆਪਾਂ ਜਿਹੜਾ ਕੂੜਾ ਗਾ ਉਹ ਇਕੱਠਾ ਕਰਕੇ ਅਤੇ ਇੱਥੇ ਰੱਖ ਦਿੰਦੇ ਹਾਂ ਅਤੇ ਜਿਹੜੀ ਇਹ ਖੁਸ਼ੀ ਇੱਕ ਦੋ ਦਿਨਾਂ ਤੱਕ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰ।
ਲਓ ਜੀ, ਇੱਧਰ ਸਾਰੇ ਜੋ ਵੀ ਆਪਾਂ ਹੁਣ ਭਾਂਡੇ ਨੇ ਰਸੋਈ ਦੇ ਵਿੱਚੋਂ, ਜੋ ਕੰਟੇਨਰ ਨੇ ਮੋਟੇ-ਮੋਟੇ, ਉਹ ਕੱਢਣੇ ਸ਼ੁਰੂ ਕਰਤੇ, ਠੀਕ ਆ ਜੀ। ਤੇ ਅੰਦਰ ਚੱਲਦੇ ਆਪਾਂ। ਇੱਧਰ ਆਪਾਂ ਕੜ੍ਹੀ ਬਣਨ ਲਈ ਰੱਖੀ ਹੋਈ ਹੈ ਤੇ ਆਟਾ ਆਪਾਂ ਗੁੰਨ ਕੇ ਇਹਦੇ ਵਿੱਚ ਰੱਖਤਾ, ਠੀਕ ਆ ਜੀ। ਤੇ ਇੱਧਰੋਂ ਵੀ ਉਹ ਸਾਰਾ ਖਾਲੀ ਕਰਨਾ ਸ਼ੁਰੂ ਕਰਤਾ, ਸਾਰੇ ਜੋ ਵੀ ਸੀਗੇ ਕੰਟੇਨਰ ਵਗੈਰਾ ਉਹ ਆਪਾਂ ਕੱਢ ਲਏ ਨੇ ਬਾਹਰ, ਠੀਕ ਆ ਜੀ। ਸੋਫੇ ਤੇ ਚੜ੍ਹ। ਹਾਏ ਆਏ ਹਾਏ, ਲੈ ਬਸ ਕਰਤਾ ਕੰਮ, ਦੇਸੀ ਜੁਗਾੜ, ਮਿੰਟ ਮਾਰ ਚੱਲ ਲਾ ਦੇ ਹੁਣ। ਇਹ ਤਾਂ ਬਾਅਦ ਚ ਪਾ ਲਾਂ, ਕੋਈ ਨਾ, ਸਾਫ਼ ਵੀ ਕਰਾਂਗੇ ਇਹਨੂੰ ਰੋਡ ਨੂੰ। ਐਂ ਲੈ ਰੱਖ ਦੇ ਇਹਨੂੰ, ਖੋਲ ਦੇ ਉਰਲੇ ਨੂੰ। ਲਓ ਜੀ, ਮਿੰਟੀ ਮਾਰੇ ਪਿੰਦਰ ਨੇ ਤਾਂ ਪਰਦੇ ਖੋਲਣ ਨੂੰ। ਮੈਂ ਤੜਕੇ ਦੀ ਨਾ ਪਾ ਦਿੰਦੀ ਜੇ ਐਂ ਲਾਹੇ ਹੁੰਦੇ, ਹੁਣ ਇਹ ਵੀ ਐਂ ਖਿੱਚਦੇ। ਇਧਰੋਂ ਚੱਕਿਆ ਜਾਊਗਾ, ਡੰਡੇ ਨਾਲ ਚੱਕ ਦੇ, ਇਧਰਲੀ ਸਾਈਡ ਤੋਂ, ਇਧਰਲੀ ਸਾਈਡ ਤੋਂ। ਟੇਬਲ ਇੱਧਰ ਉਹ ਪਿਆ, ਟੇਬਲ ਉਧਰ ਓਟੇ ਕਣੀ ਪਿਆ, ਚੱਕ ਲਿਆ। ਲਓ ਜੀ, ਆਪਾਂ ਹੁਣ ਇੱਧਰ ਸਾਰੇ ਪਰਦੇ ਲਾਹ ਕੇ ਇਹ ਧੋ ਦਾਂਗੇ ਤੇ ਇਹਨੂੰ ਬਰਾਂਡੇ ਨੂੰ ਸਾਰੇ ਨੂੰ ਜੋ ਵੀ ਜਾਲੇ ਜੂਲੇ ਹੋਣਗੇ ਝਾੜ ਦਾਂਗੇ ਤੇ ਇਹਨੂੰ ਲਾ ਦੇ ਕਰਾਂ ਬਸ। ਆ ਵੀ ਇੱਧਰਲੇ ਫਿਰ ਆਹ ਲਾ ਦੀ ਆਹ ਵਾਲੇ। ਫਿਰ ਉਹ ਕਰਿਆ ਹੋਇਆ ਸੀ ਸਾਡਾ ਕੰਮ ਪੱਕਾ। ਹੁਣ ਇਹ ਦੂਜੇ ਲੋਟ ਪਾਵਾਂਗੇ ਹੁਣ ਅੜੀਆਂ ਜਿਹੀਆਂ ਜਿਹੜੇ, ਬਸ ਇਕੱਠਾ ਨਾ ਹੋਵੇ। ਹੁਣ ਮੂਹਰੇ ਉਹ ਆਊ ਸਾਰਾ ਰੇਤਾ ਆਇਆ ਕਰੂਗਾ। ਚੱਲ ਇਹਨੂੰ ਇੱਥੇ ਧਰ ਦੇ, ਸਾਫ਼ ਕਰਾਂਗੇ। ਲੈ ਮੈਂ ਹੁਣ ਮਸ਼ੀਨ 'ਚ ਪਾਣੀ ਪਾਇਆ ਮੈਂ। ਆਪਾਂ ਸੱਤ ਜਿਹੜੀ ਸੀਗੀ ਸਾਰੀ ਝਾੜ ਦਿੱਤੀ ਆ ਤੇ ਜਾਲਾ ਤਾਂ ਕੋਈ ਹੈ ਨਹੀਂ ਸੀ ਇਸ ਤਰ੍ਹਾਂ, ਬਸ ਥੋੜ੍ਹਾ ਜਿਹਾ ਪੇਂਟ ਵਗੈਰਾ ਹੀ ਜਿਹੜਾ ਮਾੜਾ ਮੋਟਾ ਉਤਰਿਆ ਗਿਆ ਦੇਖੋ, ਤੇ ਹੋਰ ਕੋਈ ਹੈ ਨਹੀਂ ਸੀ। ਸੋਫਾ ਉਧਰਲੀ ਸਾਈਡ ਕਰਕੇ ਇੱਧਰਲੀ ਸਾਈਡ ਤੋਂ ਝਾੜਤਾ, ਪਹਿਲਾਂ ਆਪਾਂ ਉਧਰੋਂ ਝਾੜਤਾ ਸੀ, ਫਿਰ ਸੋਫਾ ਉਧਰ ਹਟਾਤਾ, ਪੱਖਾ ਰਹਿ ਗਿਆ ਤੇ ਆਹ ਪਰਦੇ ਲਾਹ ਕੇ ਰੋਡ ਵਗੈਰਾ ਨੇ ਜਿਹੜੀਆਂ ਇਹ ਸਾਫ਼ ਕਰ ਦਿੰਦੇ ਆ।
ਲਓ ਜੀ, ਆਹ ਵਾਲੀ ਸਾਈਡ ਦੇ ਜਿਹੜੇ ਪਰਦੇ ਨੇ ਇਹ ਵੀ ਉਤਾਰ ਕੇ ਧੋ ਦਾਂਗੇ। ਅੰਦਰ ਵਾਲੇ ਸਾਫ਼ ਨੇ ਬਿਲਕੁਲ, ਰੂਮ ਦੇ ਵਿੱਚ ਲੱਗੇ ਹੋਏ ਨੇ ਜਿਹੜੇ ਹੈ ਨਾ, ਉਹ ਪਰਦੇ ਬਿਲਕੁਲ ਸਾਫ਼ ਨੇ। ਬਸ ਇਹ ਬਰਾਂਡੇ ਵਾਲੇ ਵੀ ਥੋੜ੍ਹੇ ਜਿਹੇ ਐਂ ਹੋ ਜਾਂਦਾ ਵੀ ਆਪਣੇ ਜਾਲੀ ਲੱਗੀ ਹੋਈ ਹੈਗੀ, ਮਿੱਟੀ ਘੱਟਾ ਫਿਰ ਵੀ ਆਉਂਦਾ ਹੀ ਹੈ, ਚਾਹੇ ਜਾਲੀ ਲੱਗੀ ਹੋਈ ਹੈ, ਮਿੱਟੀ ਘੱਟਾ ਵਾਧੂ ਆਉਂਦਾ ਹੁੰਦਾ ਅੰਦਰ ਜਾਲੀ ਦੇ ਵਿੱਚ ਵੀ। ਅਤੇ ਚਲੋ ਜੀ, ਇੱਥੋਂ ਆਪਾਂ ਹੁਣ ਜਿਹੜੇ ਇਹ ਪਰਦੇ ਨੇ ਲਾਹ ਲਵਾਂਗੇ, ਲਾਹ ਕੇ ਰੋਡ ਵਗੈਰਾ ਨੇ ਜਿਹੜੀ ਉਹ ਸਾਫ਼ ਕਰ ਦੂੰ, ਛੱਤ ਸਾਫ਼ ਕਰ ਦੂੰਗੀ ਅਤੇ ਬਾਕੀ ਵੀ ਦੇਖਦੇ ਆਂਗੇ ਫਿਰ।
ਚੱਲਦਾ ਰਹੂਗਾ ਪੂਰਾ ਦਿਨ ਕੰਮ, ਨਾਲ ਨਾਲ ਖਾਣਾ ਵੀ ਬਣਾਉਂਗੀ, ਹੈ ਨਾ। ਖਾਣਾ ਵੀ ਦੇਣਾ ਗਾ ਹਜੇ ਇਹਨਾਂ ਨੂੰ ਬਣਾ ਕੇ। ਬਸ ਆਟਾ ਉਟਾ ਗੁੰਨਤਾ ਸੀਗਾ ਮੈਂ, ਜਿਵੇਂ ਕੜ੍ਹੀ ਬਣਾਤੀ ਸੀਗੀ, ਹੈ ਨਾ। ਤੇ ਚਲੋ ਜੀ, ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਿਆ ਹੈ ਨਾ, ਤਾਂ ਵੀਡੀਓ ਨੂੰ ਪਲੀਜ਼ ਲਾਈਕ ਕਰਕੇ ਜਾਇਓ, ਸ਼ੇਅਰ ਕਰ ਦਿਓ ਵੀਡੀਓ। ਤੇ ਆਪਾਂ ਮਿਲਦੇ ਹਾਂ ਤੁਹਾਨੂੰ, ਹੈ ਨਾ, ਵਧੀਆ ਜਿਹੇ ਬਲੌਗ ਦੇ ਨਾਲ। ਪਲੀਜ਼ ਦੱਸਿਆ ਕਰੋ ਮੈਨੂੰ, ਹੈ ਨਾ, ਵੀ ਤੁਹਾਨੂੰ ਕਿਸ ਤਰ੍ਹਾਂ ਦੇ ਵੀਡੀਓ ਚਾਹੀਦੇ ਨੇ, ਦੱਸਿਆ ਕਰੋ। ਕੋਈ ਵੀ ਚੀਜ਼ ਤੁਹਾਨੂੰ ਐਂ ਲੱਗਦਾ ਵੀ ਮੈਂ ਬਣਾ ਸਕਦੀ ਹਾਂ, ਤੁਹਾਡੇ ਨਾਲ ਸ਼ੇਅਰ ਕਰਾਂ, ਤਾਂ ਮੈਨੂੰ ਉਹ ਵੀ ਦੱਸਿਆ ਕਰੋ, ਠੀਕ ਆ ਜੀ, ਜ਼ਰੂਰ ਦੱਸਿਆ ਕਰੋ। ਤੇ ਮੈਂ ਕੋਸ਼ਿਸ਼ ਕਰੂੰਗੀ ਵੀ ਮੈਂ ਤੁਹਾਡੀ ਦੱਸੀ ਕੋਈ ਵੀ ਚੀਜ਼ ਹੈ ਜਿਹੜੀ ਬਣਾ ਕੇ ਤੁਹਾਨੂੰ ਵੀਡੀਓ ਪਾ ਸਕਾਂ, ਹੈ ਨਾ, ਪੂਰੀ ਕੋਸ਼ਿਸ਼ ਕਰੂੰਗੀ। ਚਲੋ ਜੀ, ਠੀਕ ਹੈ, ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ।